ਦੇ ਜਿਹੜੇ 79 ਕੈਂਡੀਡੇਟ ਸੀਗੇ, ਕਿਸੇ ਨੇ ਵੀ ਜੇ ਇੱਕ ਵੀ ਬੰਦਾ ਕਹਿ ਦੇਵੇ ਧੱਕਾ ਹੋ ਗਿਆ ਹੈਗਾ ਤੇ ਮੈਂ ਮਤਲਬ ਸਮਝੂੰਗਾ ਕਿ ਮਤਲਬ ਮੇਰੇ ਦਫ਼ਤਰ ਨੇ ਵਧੀਆ ਕੰਮ ਨਹੀਂ ਕੀਤਾ।
ਜੀ। ਨਹੀਂ, ਬਹੁਤ ਸ਼ਾਂਤੀਪੂਰਨ ਢੰਗ ਦੇ ਨਾਲ ਜਿਹੜਾ ਕਿ ਬਹੁਤ ਵਧੀਆ ਢੰਗ ਦੇ ਨਾਲ।
ਜੀ, ਬਹੁਤ ਸ਼ਾਂਤੀਪੂਰਵਕ, ਨਾ ਸਿਰਫ ਸ਼ਾਂਤੀਪੂਰਵਕ ਢੰਗ ਦੇ ਨਾਲ ਬਲਕਿ ਸਾਰਿਆਂ ਦੀ ਜਿਹੜੀ ਸੈਟਿਸਫੈਕਸ਼ਨ ਜਿਹੜੀ ਹੈਗੀ ਆ ਉਹ ਰਹੀ ਹੈਗੀ ਆ ਔਰ ਇਹ ਬੜੀ ਖੁਸ਼ੀ ਦੀ ਗੱਲ ਹੈ।
ਜੀ। ਜੀ, ਨਮਸਕਾਰ ਜੀ।
ਨਮਸਕਾਰ ਜੀ।
ਅੱਜ ਜਿਸ ਤਰ੍ਹਾਂ ਕਿ ਚਾਰੋਂ ਪਾਸੇ ਬਹੁਤ ਧੂਮ-ਧਾਮ ਦੇ ਨਾਲ ਨੋਮੀਨੇਸ਼ਨ ਭਰੇ ਜਾ ਰਹੇ ਹੈਗੇ ਆ block smiti, ਜ਼ਿਲ੍ਹਾ ਪਰਿਸ਼ਦ ਵੱਲੋਂ, ਠੀਕ ਹੈ ਨਾ ਜੀ। ਸੋ ਭਾਜਪਾ ਤੋਂ ਸਾਡੇ ਨਾਲ ਜੁੜ ਚੁੱਕੇ ਨੇ ਜ਼ਿਲ੍ਹਾ ਪ੍ਰਧਾਨ ਮੁਨੀਸ਼ ਧੀਰ ਜੀ ਦਿਹਾਤੀ। ਅੱਜ ਗੱਲ ਕਰਦੇ ਹੈਗੇ ਆ ਜੀ, ਤੁਹਾਡੀ ਪਾਰਟੀ ਜਿੱਦਾਂ ਭਾਜਪਾ ਦੇ ਵੱਲੋਂ ਜਿਹੜੇ ਨੋਮੀਨੇਸ਼ਨ ਵਾਸਤੇ ਪਹੁੰਚੇ ਇੱਥੇ ਕੈਂਡੀਡੇਟ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਕਿੰਨੇ ਕੁ ਸਹੀ ਢੰਗ ਦੇ ਨਾਲ ਫਾਰਮ ਫਿਲ ਹੋ ਚੁੱਕੇ ਜਾਂ ਕੋਈ ਕਮੀ ਪੇਸ਼ੀ ਜਾਂ ਕੋਈ ਰਿਜੈਕਸ਼ਨ ਦਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਤੁਹਾਡੇ ਸਾਰੇ ਸਰੋਤਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਰਾਮ ਜੀ। ਜੀ।
ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਚੁਣਾਵੀ ਦੰਗਲ, ਚੁਣਾਵੀ ਮਾਹੌਲ ਬਣਿਆ ਹੋਇਆ ਪੂਰੇ ਪੰਜਾਬ ਦੇ ਵਿੱਚ, ਜ਼ਿਲ੍ਹਾ ਪਰਿਸ਼ਦ ਦਾ ਔਰ ਬਲਾਕ ਸਮਿਤੀਜ਼ ਦਾ।
ਜੀ। ਜੀ।
ਉਹਦੇ 'ਚ ਅਸੀਂ ਭਾਰਤੀ ਜਨਤਾ ਪਾਰਟੀ ਜਿਹੜੀ ਇਸ ਵਾਰ ਪੂਰਾ ਇੰਡੀਪੈਂਡੈਂਟ ਰੋਲ ਦੇ ਰਹੀ ਹੈ ਔਰ ਹਰ ਜਗ੍ਹਾ ਤੇ ਹੀ ਉਹਨਾਂ ਨੇ ਆਪਣੇ ਇੰਡੀਪੈਂਡੈਂਟ ਕੈਂਡੀਡੇਟ ਅਸੀਂ ਖੜ੍ਹੇ ਕੀਤੇ ਹੈ।
ਜੀ। ਜੀ।
ਔਰ ਸਾਡੇ ਲਈ ਇਹ ਬੜੀ ਖੁਸ਼ੀ ਦੀ ਔਰ ਪੂਰੀ ਸਾਨੂੰ ਇੱਕ ਨਵੀਂ ਊਰਜਾ ਵਾਲੀ ਗੱਲ ਕਹਿ ਸਕਦੇ ਹਾਂ ਕਿ ਸਾਡੀ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਨਵੀਂ ਊਰਜਾ ਮਿਲੀ ਹੈ, ਜਦੋਂ ਸਾਨੂੰ ਹਾਈ ਕਮਾਂਡ ਨੇ ਇਹ ਪਰਮਿਟ ਕੀਤਾ ਕਿ ਆਪਾਂ ਇੰਡੀਪੈਂਡੈਂਟ ਆਪਣੇ ਸਿਰ 'ਤੇ, ਆਪਣੇ ਦਮ 'ਤੇ ਹੀ ਅਸੀਂ ਐਤਕੀ ਜ਼ਿਲ੍ਹਾ ਪਰਿਸ਼ਦ ਔਰ ਸਾਰੀਆਂ ਅਸੀਂ ਬਲਾਕ ਸਮਿਤੀਜ਼ 'ਤੇ ਖੜ੍ਹੇ ਕਰਾਂਗੇ ਆਪਣੇ ਕੈਂਡੀਡੇਟ।
ਜੀ। ਜੀ। ਜੀ।
ਸੋ ਉਸੇ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਨਕੋਦਰ ਔਰ ਸ਼ਾਹਕੋਟ ਵਿਧਾਨ ਸਭਾ ਮੇਰੇ ਕੋਲ ਹੈ, ਤਾਂ ਉਹਦੇ ਵਿੱਚ ਅਸੀਂ ਤਕਰੀਬਨ 21 ਤੇ 7 28 ਦੇ ਕਰੀਬ ਅਸੀਂ ਆਪਣੇ ਜਿਹੜੇ ਯੋਧੇ ਅਸੀਂ ਖੜ੍ਹੇ ਕੀਤੇ ਕਹਿ ਸਕਦੇ ਹਾਂ।
ਜੀ। ਜੀ।
ਉਹਨਾਂ ਚੋਂ ਜਿੱਦਾਂ 26 ਹੈਗੇ ਆ ਜੀ ਸਾਡੇ ਕੋਲ ਜ਼ਿਲ੍ਹਾ ਬਲਾਕ ਸਮਿਤੀਜ਼ ਦੇ ਅਤੇ ਇੱਕ ਸਾਡੀ ਜ਼ਿਲ੍ਹਾ ਪਰਿਸ਼ਦ ਹੈ ਨਕੋਦਰ ਵਿਧਾਨ ਸਭਾ ਤੋਂ।
ਜੀ। ਓਕੇ।
ਔਰ ਬੜੇ ਹੁੰਮ ਹੁਮਾ ਕੇ, ਬੜੇ ਤਰੀਕੇਬੱਧ, ਵਚਨਬੱਧ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਡਾਕੂਮੈਂਟ ਸਬਮਿਟ ਕਰ ਦਿੱਤੇ ਸੀ।
ਜੀ।
ਮਾਨਯੋਗ ਸਾਡੇ SDM ਸਾਹਿਬ ਲੱਗੇ ਹੋਏ ਉਹਨਾਂ 'ਤੇ ਕਾਰਵਾਈਆਂ ਪਾਉਣ ਅਤੇ ਤਕਰੀਬਨ ਤਕਰੀਬਨ ਸਾਰੇ ਅਪਰੂਵ ਹੋ ਚੁੱਕੇ ਆ।
ਜੀ। ਜੀ।
ਅਤੇ ਸ਼ਾਇਦ ਇੱਕ ਦੀ ਕੋਈ ਸੀਗੀ ਡਾਕੂਮੈਂਟਸ ਵਿੱਚ ਕੋਈ ਕੰਪਲੀਸ਼ਨ ਰਹਿੰਦੀ ਸੀ, ਉਹਨੂੰ NOC ਚਾਹੀਦਾ ਸੀਗਾ ਕੋਈ, ਉਹ ਬੱਚਾ ਹੁਣੇ ਲੈਣ ਗਿਆ ਅਤੇ ਉਹ ਵੀ ਹੁਣੇ ਕਲੀਅਰ ਹੋ ਜਾਏਗਾ ਵਿਦਇਨ 10-15 ਮਿੰਟ ਦੇ ਵਿੱਚ।
ਜੀ।
ਸੋ ਸਾਨੂੰ ਬੜੀ ਇੱਕ ਊਰਜਾ, ਐਨਰਜੀ ਮਿਲ ਰਹੀ ਹੈ ਕਿ ਅਸੀਂ ਆਪਣੇ ਦਮਖਮ 'ਤੇ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਪਰਚਮ ਦਾ ਆਪਣਾ ਇੱਕ ਫਤਵਾ ਜਿਹੜਾ ਦੇਣ ਦਾ ਇੱਕ ਪ੍ਰਣ ਕੀਤਾ, ਉਹਦੇ 'ਚ ਪੂਰੇ ਖਰੇ ਉਤਰ ਰਹੀ ਹੈ ਸਾਡੀ ਟੀਮ ਔਰ ਸਾਨੂੰ ਉਮੀਦ ਹੈ ਕਿ ਸਾਨੂੰ ਪਬਲਿਕ ਵੀ ਸਾਨੂੰ ਪੂਰਾ ਸਾਥ ਦੇ ਰਹੇਗੀ ਔਰ ਜਿਹਦੇ ਨਾਲ ਕਿ ਸਾਡਾ ਆਉਣ ਵਾਲਾ 2027 ਦਾ ਸਾਡਾ ਜਿਹੜਾ ਭਵਿੱਖ ਹੈ, ਉਹ ਸਾਨੂੰ ਦਿਖਣਾ ਕਲੀਅਰ ਹੋ ਗਿਆ।
ਜੀ। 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 ਟੀਚਾ ਜਿਹੜਾ ਹੈਗਾ
ਜਿਹੜਾ ਟੀਚਾ ਜਿਹੜਾ ਅਸੀਂ 2027 'ਚ ਮਿੱਥਿਆ ਹੋਇਆ, ਉਹ ਸਾਨੂੰ ਪੂਰਾ ਹੁੰਦਾ ਦਿਖ ਰਿਹਾ ਪੂਰਾ।
ਵਧੀਆ ਢੰਗ ਨਾਲ। ਜਿਸ ਤਰ੍ਹਾਂ ਗੱਲ ਕਰੀਏ ਕਿ ਕਾਂਗਰਸ ਵੱਲੋਂ ਜਾਂ ਬਸਪਾ ਵੱਲੋਂ ਸਮਝੌਤਾ ਕੀਤਾ ਗਿਆ, ਜਿਹਦਾ ਕਿ ਨਾ ਹਾਈ ਕਮਾਂਡ ਨੂੰ ਪਤਾ, ਨਾ ਕੋਈ ਥੱਲੇ ਕਿਸੇ ਵਰਕਰ ਨੂੰ ਪਤਾ ਹੈਗਾ, ਅਤੇ ਇਹ ਬੜਾ ਚੁੱਪ ਚਪੀਤੇ ਸਮਝੌਤਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਸਮਝੌਤਾ ਦਾ ਦੇਖੋ ਜਗਜਾਰ ਵਾਲੀਆਂ ਗੱਲਾਂ ਕਿ ਇਹ ਕਦੇ ਕਾਂਗਰਸ ਕਦੇ ਬਸਪਾ ਨਾਲ ਸਮਝੌਤਾ ਕਰਦੀ ਹੈ, ਕਦੇ ਕਿਸੇ ਲੈਵਲ 'ਤੇ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਦੀ ਹੈ, ਕਦੇ ਨੈਸ਼ਨਲ ਲੈਵਲ 'ਤੇ ਜਦੋਂ ਵੱਡੇ ਇਲੈਕਸ਼ਨਸ ਆਉਂਦੇ ਆ ਤੇ ਸਾਰੀਆਂ ਮਹਾ ਇੰਡੀ ਗਠਬੰਧਨ ਬਣਾ ਕੇ ਸਮਝੌਤੇ ਕਰ ਲੈਂਦੇ ਆ।
ਜੀ। ਜੀ।
ਸੋ ਆਮ ਆਦਮੀ ਪਾਰਟੀ ਦਾ ਇਹਨਾਂ ਦਾ ਅਸੀਂ ਸਮਝੌਤਿਆਂ ਨੂੰ ਕੀ ਲਈਏ ਅਸੀਂ?
ਜੀ।
ਅੱਜ ਸਾਡੇ ਵੱਡੀ ਲੀਡਰਸ਼ਿਪ ਨੇ ਦੋ ਟੁੱਕ ਕਲੀਅਰ ਕੀਤਾ ਕਿ ਅਸੀਂ 117 ਵਿਧਾਨ ਸਭਾ ਤੇ ਇੰਡੀਪੈਂਡੈਂਟ election ਲੜਾਂਗੇ, ਇੰਡੀਵਿਜੂਅਲ।
ਇੰਡੀਵਿਜੂਅਲ ਲੜਨੇ ਦੀ ਸ਼ਮਤਾ ਰੱਖਦੇ ਹੈਗੇ ਆ।
ਹਾਂਜੀ ਹਾਂਜੀ, ਖਸ਼ਮਤਾ ਰੱਖਦੇ ਤਾਂ ਲੜਾਂਗੇ ਵੀ।
ਜੀ।
ਔਰ ਉਹਦੇ ਵਿੱਚ ਸਾਡੇ ਸਾਰੇ ਹੀ ਉਹਨਾਂ ਤੇ ਵਰਕਿੰਗ ਸ਼ੁਰੂ ਹੋ ਚੁੱਕੀ ਹੈ ਕਿ ਅਸੀਂ 2025 27 ਦੇ ਵਿੱਚ ਜਿਹੜਾ election ਆਉਣ ਵਾਲਾ ਹੋਏਗਾ, ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਪੰਜਾਬ ਦੇ ਵਿੱਚ ਆਪਣਾ ਪੂਰਾ ਪਰਚਮ ਲਹਿਰਾਏਗੀ।
ਜੀ। ਜਿਸ ਤਰ੍ਹਾਂ ਕੱਲ੍ਹ ਕਾਫੀ ਜਿੱਦਾਂ ਕਿ ਕਾਗਜ਼ ਜੋ ਕਿ ਨੋਮੀਨੇਟ ਕੀਤੇ ਗਏ ਹੈਗੇ ਆ, ਉਹਦੇ ਵਿੱਚ ਕਈ ਜਗ੍ਹਾ ਥਾਵਾਂ ਤੋਂ ਇਹ ਖਬਰਾਂ ਆ ਰਹੀਆਂ ਹੈਗੀਆਂ ਵੀ ਕਿ ਅੱਜ ਦੀ ਮੌਜੂਦਾ ਸਰਕਾਰ ਨੇ ਕਿਤੇ ਨਾ ਕਿਤੇ ਕੋਈ ਆਬਜੈਕਸ਼ਨ ਲਾਉਣ ਦੀ ਜਾਂ ਕੋਈ ਟਾਈਮ ਸਿਰ ਜਾਂ ਕੋਈ ਸਬਮਿਟ ਨਾ ਕਰ ਸਕੇ।
ਉਹ ਕੁਛ ਕੁਛ ਜਗ੍ਹਾ ਤੇ ਹੋਇਆ ਜੀ, ਕੁਛ ਜਗ੍ਹਾ ਤੇ ਇੱਦਾਂ ਦੇ ਇਨਸੀਡੈਂਟ ਸਾਨੂੰ ਸੁਣਨ ਚ ਆਏ ਆ ਕਿ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਧੱਕੇ ਕੀਤੇ ਆ ਕਈ ਜਗ੍ਹਾ ਤੇ।
ਹਾਂਜੀ, ਇਸ ਬਾਰੇ ਕੀ ਕਹਿਣਾ ਚਾਹੋਗੇ? ਜੀ। ਜੀ।
ਤੁਸੀਂ ਵੀ ਮੀਡੀਆ ਦੇ ਰਾਹੀਂ ਸਾਨੂੰ ਵੀ ਨਿਊਜ਼ ਮਿਲੀਆਂ ਕਿ ਸਾਡੀ BJP ਵਾਲੇ ਕਾਰਜਕਰਤਾਵਾਂ ਦੇ ਨਾਲ ਵੀ ਕਈ ਜਗ੍ਹਾ ਤੇ ਧੱਕੇ ਹੋਏ ਆ।
ਜੀ। ਜੀ।
ਤੇ ਇਹ ਜਿਹੜਾ ਕੰਮ ਹੈ ਜਿਹੜਾ ਦੇਖੋ ਜਿੱਦਾਂ ਵੀ ਨਕੋਦਰ ਦੇ ਵਿੱਚ ਬੜਾ ਸ਼ਾਂਤੀ ਨਾਲ ਹੋਇਆ, ਕੀ ਇਸੇ ਤਰੀਕੇ ਨਾਲ ਸ਼ਾਂਤੀ ਨਾਲ ਨਹੀਂ ਹੋਣਾ ਚਾਹੀਦਾ?
ਜੀ। ਜੀ।
ਸੋ ਇਹਨਾਂ ਤੇ ਸਾਨੂੰ ਵਿਚਾਰ ਕਰਨ ਦੀ ਲੋੜ ਹੈ ਕਿ ਸਾਡੀਆਂ ਜਿਹੜੀਆਂ ਮੌਜੂਦਾ ਸਰਕਾਰ ਨੂੰ ਇਹ ਚਾਹੀਦਾ ਕਿ ਇਹਨਾਂ ਨੂੰ ਬੜੇ ਸ਼ਾਂਤੀਮਈ ਤਰੀਕੇ ਦੇ ਨਾਲ, ਵਚਨਬੱਧ ਤਰੀਕੇ ਦੇ ਨਾਲ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ,
ਇਹ ਕਹਿ ਸਕਦੇ ਹਾਂ ਕਿ ਟਰਾਂਸਪੇਰੈਂਸੀ ਨਾਲ ਇਹ ਸਾਰਾ election ਦਾ ਜਿਹੜਾ ਹੈਗਾ ਕੰਮ ਹੋਣਾ ਚਾਹੀਦਾ।
ਹੋਣਾ ਚਾਹੀਦਾ, ਹੋਣਾ ਚਾਹੀਦਾ। ਯੈਸ, ਜੈ ਸ਼੍ਰੀ ਰਾਮ ਜੀ,
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ, thank you ਜੀ, ਜੈ ਸ਼੍ਰੀ ਰਾਮ।
ਬਹੁਤ ਬਹੁਤ ਸ਼ੁਕਰੀਆ ਜੀ, thank you, ਜੈ ਜੈ ਸ਼੍ਰੀ ਰਾਮ।
ਨਮਸਕਾਰ ਜੀ।
ਨਮਸਕਾਰ ਜੀ।
ਸਾਡੇ ਨਾਲ ਜੁੜ ਚੁੱਕੇ ਨੇ ਐਕਸ ਪ੍ਰਧਾਨ ਭਾਜਪਾ ਡਿਸਟ੍ਰਿਕਟ ਜਲੰਧਰ ਤੋਂ ਪੰਕਜ ਢੀਂਗਰਾ ਜੀ। ਗੱਲਬਾਤ ਕਰਦੇ ਹੈਗੇ ਆ। ਜਿਸ ਤਰ੍ਹਾਂ ਕਿ ਅਸੀਂ ਖੜ੍ਹੇ ਹੈਗੇ ਆ ਉਪ ਮੰਡਲ ਮੈਜਿਸਟ੍ਰੇਟ ਨਕੋਦਰ ਜ਼ਿਲ੍ਹਾ ਜਲੰਧਰ ਦੇ ਪ੍ਰਾਂਗਣ ਦੇ ਵਿੱਚ, ਜਿੱਥੇ ਕਿ block smiti ਵੱਲੋਂ ਜਿਹੜਾ ਹੈਗਾ ਨੋਮੀਨੇਟ ਭਰ ਕੇ ਗਏ ਹੈਗੇ ਆ ਭਾਜਪਾ ਦੇ ਨੁਮਾਇੰਦੇ। ਸੋ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਕਿਸ ਢੰਗ ਦੇ ਨਾਲ ਕਾਗਜ਼ ਪੱਤਰ ਭਰੇ ਗਏ ਹੈਗੇ ਆ ਜਾਂ ਉਹਦੇ ਵਿੱਚ ਕੋਈ ਖਾਮੀ ਜਾਂ ਕੋਈ ਆਬਜੈਕਸ਼ਨ ਜਾਂ ਕੋਈ ਰਿਜੈਕਸ਼ਨ ਦੀ ਕੋਈ ਗੱਲਬਾਤ, ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਹੈਗੀ ਆ ਸਾਡੇ ਦਰਸ਼ਕਾਂ ਨਾਲ ਰੂਬਰੂ, ਕਿ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੀ
ਜੀ।
ਜੋ ਹਾਈ ਕਮਾਨ ਹੈ ਬੀਜੇਪੀ ਦੀ ਪੰਜਾਬ ਦੀ,
ਜੀ,
ਉਹਨਾਂ ਦਾ ਆਹ ਸੀਗਾ ਡਿਸੀਜਨ ਕਿ ਜਿੰਨੀ ਵੀ block smiti ਜਾਂ ਜ਼ਿਲ੍ਹਾ ਪਰਿਸ਼ਦ ਪੰਜਾਬ 'ਚ ਲੜੀ ਜਾਏਗੀ, ਉਹ ਬੀਜੇਪੀ ਦੇ ਸਿੰਬਲ ਕਮਲ ਨਿਸ਼ਾਨ ਦੇ ਉੱਪਰ ਲੜੀ ਜਾਵੇਗੀ।
ਜੀ, ਜੀ।
ਉਹਦੇ ਤਹਿਤ ਸਾਡੇ ਨਕੋਦਰ ਬਲਾਕ 'ਚ
ਜੀ
ਅਸੀਂ 4 ਬਲਾਕ ਸਮਿਤੀਆਂ ਔਰ ਇੱਕ ਜ਼ਿਲ੍ਹਾ ਪਰਿਸ਼ਦ
ਜੀ ਜੀ
ਉੱਗੀ ਦੇ ਫਾਰਮ ਭਰੇ ਕੱਲ੍ਹ।
ਜੀ।
ਸੋ ਅੱਜ ਕਾਗਜ਼ ਚੈੱਕ ਹੋ ਰਹੇ ਆ, ਐਸਡੀਐਮ ਸਾਹਿਬ ਕਰ ਰਹੇ ਆ ਔਰ ਸਾਨੂੰ ਉਮੀਦ ਆ ਕਿ ਅਗਰ ਸਰਕਾਰ ਦਾ ਧੱਕਾ ਨਾ ਹੋਇਆ ਜਾਂ ਪ੍ਰੈਸ਼ਰ ਨਾ ਹੋਇਆ,
ਜੀ,
ਫਿਰ ਤਾਂ ਕਾਗਜ਼ ਸਹੀ ਨਿਕਲਣਗੇ।
ਜੀ।
ਅਗਰ ਕੋਈ ਉੱਪਰੋਂ ਪ੍ਰੈਸ਼ਰ ਹੋਇਆ ਇਹਨਾਂ ਦਾ ਕਿ ਬੀਜੇਪੀ ਦੇ ਕੈਂਡੀਡੇਟ ਅਸੀਂ ਖੜ੍ਹੇ ਨਹੀਂ ਹੁੰਦੇ ਨੇ ਔਰ ਇਹਨਾਂ ਦੇ ਕਾਗਜ਼ ਰੱਦ ਕਰਨੇ ਆ, ਫਿਰ ਤਾਂ ਚਲੋ ਅਸੀਂ ਕੁਛ ਨਹੀਂ ਕਰ ਸਕਦੇ।
ਜੀ ਹੋਣ ਦੇਣੇ। ਜੀ। ਜੀ।
ਠੀਕ ਨਹੀਂ? ਸੋ ਸਾਨੂੰ ਉਮੀਦ ਆ ਕਿ ਪ੍ਰਸ਼ਾਸਨ ਨਿਸ਼ਪਕਸ਼ ਹੋ ਕੇ ਕੰਮ ਕਰੇਗਾ ਔਰ ਸਾਨੂੰ ਉਮੀਦ ਆ ਕਿ ਸਾਡੇ ਕੈਂਡੀਡੇਟਾਂ ਦੇ ਕਾਗਜ਼ ਪੂਰਨ ਰੂਪ ਵਿੱਚ ਮੰਨੇ ਜਾਣਗੇ ਔਰ ਸਾਨੂੰ ਜੋ ਸਾਡਾ ਚੁਣਾਵ ਨਿਸ਼ਾਨ ਆ, ਉਹ ਸਾਨੂੰ ਮਿਲ ਜਾਏਗਾ।
ਜੀ ਜੀ। ਹੋਰ ਕੀ ਇਸ ਤੋਂ ਇਲਾਵਾ ਕੀ ਕਹਿਣਾ ਚਾਹੁੰਦੇ ਹੈਗੇ ਆ ਤੁਸੀਂ?
ਦੇਖੋ, ਜੋ ਇਸ ਟਾਈਮ ਮਾਹੌਲ ਆ,
ਜੀ,
ਉਹ ਬੀਜੇਪੀ ਦੇ ਪੱਖ 'ਚ ਚੱਲ ਰਿਹਾ ਔਰ ਲੋਕੀ ਚਾਹੁੰਦੇ ਆ ਕਿ ਬੀਜੇਪੀ ਦੇ ਕਾਰਜਕਰਤਾ ਕੈਂਡੀਡੇਟ ਸਾਡੇ ਵਿੱਚ ਆਉਣ ਔਰ ਮੋਦੀ ਸਾਹਿਬ ਦੀ ਜੋ ਨੀਤੀਆਂ, ਜੋ ਸਕੀਮਾਂ ਇਹਨਾਂ ਨੂੰ ਮਿਲ ਰਹੀਆਂ, ਉਹ ਉਹਨਾਂ ਉੱਤੇ ਮੋਹਰ ਲਾਉਣ ਨੂੰ ਤਿਆਰ ਹੈ।
ਜੀ ਜੀ ਜੀ, ਜੀ। ਜਿਸ ਤਰ੍ਹਾਂ ਕਿ ਕਈ ਸਕੀਮਾਂ ਐਸੀਆਂ ਹੈਗੀਆਂ ਜੋ ਕਿ ਸੈਂਟਰ ਤੋਂ ਸਿੱਧੀਆਂ ਲੋਕਾਂ ਤੱਕ ਪਹੁੰਚਣ ਦੀ, ਪਹੁੰਚਾਉਣ ਦੀ ਜਿਹੜੀ ਹੈਗੀ ਆ ਕੋਸ਼ਿਸ਼ ਕੀਤੀ ਜਾਂਦੀ ਆ, ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਹਦਾ ਕਿ ਕੋਲੈਬੋਰੇਟ ਕਰਕੇ ਇਹਨਾਂ ਨੀਤੀਆਂ ਨੂੰ, ਇਹਨਾਂ ਜੋ ਸਕੀਮਾਂ ਹੈਗੀਆਂ ਉਹਨੂੰ ਲੈ ਕੇ ਲੋਕਾਂ ਤੱਕ ਪਹੁੰਚਾਇਆ ਜਾਂਦਾ ਹੈ। ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸੈਂਟਰ ਤੋਂ ਸਕੀਮਾਂ ਤਾਂ ਦੇਖੋ ਪੂਰੇ ਇੰਡੀਆ ਵਾਸਤੇ ਸੇਮ ਆਉਂਦੀ ਹੈ।
ਜੀ।
ਪੰਜਾਬ ਵਾਸਤੇ ਵੀ ਸੇਮ, ਮੋਦੀ ਸਾਹਿਬ ਕੋਈ ਪੱਖਪਾਤ ਨਹੀਂ ਕਰਦੇ, ਪੂਰੀਆਂ ਸਕੀਮਾਂ ਪੰਜਾਬ ਨੂੰ ਆ ਰਹੀਆਂ।
ਜੀ।
ਪਰ ਇੱਥੇ ਦੀ ਨਿਕੰਮੀ ਸਰਕਾਰ, ਪੰਜਾਬ ਸਰਕਾਰ,
ਜੀ,
ਆਹ ਸਕੀਮਾਂ ਗਰੀਬ ਲੋਕਾਂ ਤੀਕਰ, ਜ਼ਰੂਰਤਮੰਦ ਲੋਕਾਂ ਤੀਕਰ ਪੂਰੀਆਂ ਪਹੁੰਚਾ ਨਹੀਂ ਰਹੀਆਂ।
ਜੀ।
ਜਿਹਦੇ ਕਾਰਨ ਪੰਜਾਬ ਵਿੱਚ ਜੋ ਬਾਕੀ ਦੇਸ਼ 'ਚ ਸਕੀਮਾਂ ਪਹੁੰਚ ਰਹੀਆਂ ਲੋਕਾਂ ਤੀਕਰ, ਉਹ ਪੰਜਾਬ ਸਰਕਾਰ ਦੇ ਕਾਰਨ ਪੂਰੀਆਂ ਸਕੀਮਾਂ ਨਹੀਂ ਪਹੁੰਚ ਰਹੀਆਂ।
ਜੀ, ਜੀ।
ਇੱਕ ਮੁੱਦਾ ਜੋ ਪਿਛਲੇ ਦਿਨੀ ਕਾਫੀ ਮੰਗਿਆ ਹੋਇਆ ਸੀਗਾ, ਜੋ ਕਿ ਚੱਲ ਵੀ ਰਿਹਾ ਹੈਗਾ ਆ, ਕਮੇਟੀ ਘਰ ਤੋਂ ਨਗਰ ਕੌਂਸਲ ਤੋਂ ਦੋ ਨੁਮਾਇੰਦੇ ਜੋ ਕਿ ਜਿਸ ਵਿੱਚ ਕਿ ਭਾਜਪਾ ਦੇ ਜਾਂ ਕਾਂਗਰਸ ਵੱਲੋਂ ਪ੍ਰਧਾਨ ਜੋ ਕਿ ਉਹਨਾਂ ਦੇ ਘੁਟਾਲੇ ਦੀ ਗੱਲਬਾਤ ਜਿਹੜੀ ਹੈਗੀ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਆਹ ਹੁਣ ਮੁੱਦਾ ਕੋਰਟ 'ਚ ਚਲਾ ਗਿਆ ਹੈਗਾ।
ਜੀ।
ਮਾਨਯੋਗ ਅਦਾਲਤ ਦੇਖੋ ਜੋ ਫੈਸਲਾ ਲਏਗੀ, ਉਹਦੇ 'ਚ ਆਪਾਂ ਦੇਖਾਂਗੇ ਕਿ ਉਹਨਾਂ ਦੀ ਗਲਤੀ ਸੀ ਜਾਂ ਨਹੀਂ ਸੀ।
ਜੀ, ਜੀ।
ਕਈ ਚੀਜ਼ਾਂ ਹੁੰਦੀਆਂ ਕਿ ਚਲੋ ਸਰਕਾਰਾਂ ਦੂਜੀਆਂ ਹੁੰਦੀਆਂ, ਤੁਸੀਂ ਸਮਝ ਸਕਦੇ ਹੋ ਨਾ।
ਜੀ।
ਸੋ ਬਾਕੀ ਹੁਣ ਮੁੱਦਾ ਜਿਹੜਾ ਕੋਰਟ 'ਚ, ਹੁਣ ਕੋਰਟ ਡਿਸਾਈਡ ਕਰੂਗੀ ਕੀ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ, thank you ਜੀ।
Thank you.
ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਜਿਸ ਤਰ੍ਹਾਂ ਕਿ ਚਾਰੋਂ ਪਾਸੇ ਜੋ ਕਿ ਚੋਣਾਂ ਦਾ ਮਾਹੌਲ ਬਣਿਆ ਹੈਗਾ ਆ, ਉਸ ਦੇ ਮੁਤਾਬਿਕ ਅਸੀਂ ਗੱਲਬਾਤ ਕਰਦੇ ਹੈਗੇ ਆ। ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਯੋਗਰਾਜ ਆ।
ਯੋਗਰਾਜ ਜੀ, ਤੁਹਾਡੇ ਨਾਲ ਕੌਣ ਨੇ?
ਮੇਰੇ ਨਾਲ ਮਨਜੀਤ ਕੌਰ, block smiti ਦੀ ਮੈਂਬਰ ਆ।
ਜੀ।
ਪਿੰਡ ਮੁੱਦਾ ਤੋਂ ਆ।
ਠੀਕ ਹੈ ਜੀ।
ਸਾਨੂੰ ਇਹ ਮਤਲਬ ਹਲਕਾ ਪੈਂਦਾ ਕੰਗ ਸਾਬੂ ਕੋਂਸਟੀਚੁਐਂਸੀ।
ਠੀਕ ਹੈ ਜੀ।
ਇਹਦੇ ਵਿੱਚ ਪੰਜ ਪਿੰਡ ਆਉਂਦੇ ਆ।
ਅੱਛਾ ਜੀ।
ਅਸੀਂ ਕਾਗਜ਼ ਭਰੇ block smiti ਦੇ।
ਕਿਹੜੀ ਪਾਰਟੀ ਵੱਲੋਂ?
ਇਹ BJP ਤੋਂ।
BJP ਤੋਂ, ਠੀਕ ਹੈ ਜੀ।
ਤੇ ਵੈਸੇ ਸਾਡੇ ਤੇ ਪਹਿਲਾਂ ਉਹਨਾਂ ਨੇ ਆਬਜੈਕਸ਼ਨ ਲਾਇਆ ਸੀਗਾ ਕਿ NOC ਨਹੀਂ ਹੈ ਚੁੱਲ੍ਹਾ ਟੈਕਸ ਦੀ।
ਅੱਛਾ ਜੀ।
ਪਰ SC ਨੂੰ ਚੁੱਲ੍ਹਾ ਟੈਕਸ ਲੱਗਦਾ ਨਹੀਂ।
ਅੱਛਾ ਜੀ।
ਅਸੀਂ ਸੈਕਟਰੀ ਨੂੰ ਫੋਨ ਕੀਤਾ, ਉਹ ਕਹਿੰਦਾ ਉਹਨਾਂ ਨੂੰ ਜਾ ਕੇ ਕਹੋ ਵੀ SC ਨੂੰ ਨਹੀਂ ਲੱਗਦਾ।
ਜੀ, ਠੀਕ ਹੈ ਜੀ।
ਪਰ ਹਾਲੇ ਵੀ ਕੋਈ ਪਤਾ ਨਹੀਂ ਇਹ ਕੀ ਕਰਨਗੇ, ਵੀ ਸਿਲੈਕਟ ਕਰਦੇ ਜਾਂ ਨਹੀਂ ਕਰਦੇ, ਇਹ ਤੇ ਡਾਊਟ ਲੱਗਦਾ ਸਾਨੂੰ।
ਹਾਂ, ਅੱਛਾ ਜੀ। ਤੇ ਆਪਣੇ ਵੱਲੋਂ ਤੁਸੀਂ ਜਿਹੜੀ ਕਾਗਜ਼ ਦੀ ਕਾਰਵਾਈ ਹੁੰਦੀ ਆ, ਫਾਰਮੈਲਿਟੀਜ਼ ਜੋ ਹੁੰਦੀਆਂ ਹੈਗੀਆਂ ਜਾਂ ਫਿਲ ਕਰਨ ਦਾ ਜੋ ਪ੍ਰੋਸੀਜਰ ਹੁੰਦਾ, ਉਹ ਜੋ ਨਿਯਮ ਕਾਨੂੰਨ ਦੇ ਮੁਤਾਬਿਕ ਹੁੰਦਾ ਹੈਗਾ।
ਬਾਕੀ ਸਾਰੇ ਕਾਗਜ਼ ਪੂਰੇ ਆ। ਹਾਂਜੀ, ਅਸੀਂ SC ਦਾ ਸਰਟੀਫਿਕੇਟ ਨਾਲ ਲਾਇਆ ਹੋਇਆ ਆ।
ਠੀਕ ਹੈ ਜੀ।
ਤੇ SC ਨੂੰ ਚੁੱਲ੍ਹਾ ਟੈਕਸ ਨਹੀਂ ਲੱਗਦਾ।
ਅੱਛਾ ਜੀ।
ਲੇਕਿਨ ਇਹ ਕਹਿੰਦੇ NOC ਲੈ ਕੇ ਆਓ।
ਜੀ।
ਇਹ ਹੁਣ ਪਤਾ ਨਹੀਂ ਕਿ ਅਸੀਂ ਸੈਕਟਰੀ ਕੋਲ ਗਏ ਆ, ਉਹ ਕਹਿੰਦੇ SC ਨੂੰ ਨਹੀਂ ਲੱਗਦਾ।
ਜੀ, ਠੀਕ ਹੈ ਜੀ। ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਇਹੀ ਕਹਿਣਾ ਚਾਹਾਂਗੇ ਕਿ ਮੌਜੂਦਾ ਸਰਕਾਰ ਜਾਣ ਕੇ ਧੱਕੇਸ਼ਾਹੀ ਕਰਦੀ ਆ।
ਜੀ।
ਇੱਥੇ ਇੱਕ ਲੀਡਰ ਆਇਆ ਸੀ, ਹੁਣ ਮੈਂ ਉਹਦਾ ਨਾਂ ਨਹੀਂ ਲਵਾਂਗਾ, ਉਹ ਆਣ ਕੇ ਰੋਕ ਗਿਆ BJP ਦੇ ਬੰਦਿਆਂ ਦੀ ਸਾਰੇ ਕਾਗਜ਼।
ਜੀ, ਅੱਛਾ ਜੀ। ਕਿੰਨੇ ਕੈਂਡੀਡੇਟ ਇੱਥੋਂ ਹੈਗੇ ਆ ਜੀ?
ਘੱਟ ਤੋਂ ਘੱਟ 4 ਕੈਂਡੀਡੇਟ ਵੱਖ-ਵੱਖ ਆਪਣੇ ਹੈਗੇ ਜ਼ਿਲ੍ਹਾ ਪ੍ਰੀਸ਼ਦ ਦੇ, ਆਪਣੇ block smiti ਦੇ।
ਬਲਾਕ ਦੇ, ਜੀ।
4-5 ਜਿੰਨੇ BJP ਦੇ ਸਾਰੇ ਰੋਕ ਦਿੱਤੇ ਉਹਨੇ।
ਕਹਿਣ ਦਾ ਮਤਲਬ ਹੈ ਵੀ ਇਹ ਕੋਈ ਖਾਸ ਇਹ ਇਸ ਨੂੰ ਕਹਿ ਸਕਦੇ ਹੈਗੇ ਆ ਵੀ ਕਿ ਰੋਕਣ ਦੇ ਪਿੱਛੇ ਕਾਰਨ ਹੋ ਸਕਦਾ?
ਕਾਰਨ ਇਹ ਹੀ ਆ ਕਿ ਨਹੀਂ ਅੱਗੇ ਆਉਣੇ ਚਾਹੀਦੇ, ਸਾਡੀ ਚੜ੍ਹਤ ਰਵੇ।
ਜੀ।
ਇਹ ਮੌਜੂਦਾ ਸਰਕਾਰ ਦੀ ਪਾਲਿਸੀ ਆ।
ਜੀ।
ਪਿਛਲੀਆਂ ਚੋਣਾਂ ਦੇ ਵਿੱਚ ਵੀ ਇਹਨਾਂ ਨੇ, ਪੰਚਾਇਤੀ ਚੋਣਾਂ 'ਚ ਵੀ ਇਹ ਕੁਛ ਹੀ ਕੀਤਾ ਸੀ। ਕਈ ਪਿੰਡਾਂ ਦੇ ਵਿੱਚ ਇਹਨਾਂ ਨੇ ਕਈ ਪਿੰਡਾਂ ਦੇ ਵਿੱਚ ਇਹਨਾਂ ਨੇ ਦੂਸਰੀ ਪਾਰਟੀ ਦੇ ਮੈਂਬਰਾਂ ਨੂੰ ਕਾਗਜ਼ ਹੀ ਨਹੀਂ ਭਰਨ ਦਿੱਤੇ।
ਉਦੋਂ ਵੀ ਤੁਸੀਂ ਖੜੇ ਹੋਏ ਸੀਗੇ? ਅੱਛਾ ਜੀ।
ਜੇ ਭਰੇ ਤਾਂ ਉਹਨਾਂ ਦੇ ਕੈਂਸਲ ਹੋ ਗਏ।
ਜੀ।
ਉਹਦੇ ਵਿੱਚੋਂ ਪਿੰਡ ਟਾਹਲੀ ਖਾਸ ਕਰਕੇ ਆ, ਉੱਥੇ ਦੂਸਰੀ ਪਾਰਟੀ ਦੇ ਸਾਰਿਆਂ ਦੇ ਕੈਂਸਲ ਹੋਏ ਸੀ।
ਠੀਕ ਹੈ ਜੀ। ਕੋਈ ਵੀ ਪਾਰਟੀ, ਜਿੱਦਾਂ ਮੰਨ ਲਓ ਵੀ ਅਕਾਲੀ ਹੋ ਗਏ ਜਾਂ ਕਾਂਗਰਸ ਹੋ ਗਏ ਜਾਂ ਹੋਰ ਕਿਸੇ ਤਰ੍ਹਾਂ ਦੀ ਵੀ ਪਾਰਟੀ ਜਿਹੜੀ ਹੈਗੀ ਆ।
ਸਰਕਾਰ ਤੋਂ ਇਲਾਵਾ ਸਾਰਿਆਂ ਦੇ ਕੈਂਸਲ ਹੋ ਗਏ ਸੀ।
ਅੱਛਾ ਜੀ। ਕੋਈ ਨਾ ਕੋਈ ਉਹਦੇ ਵਿੱਚ ਕੁਛ।
ਨੁਕਸ ਹੀ ਕੱਢਣਾ ਕੋਈ।
ਜੀ।
ਹੁਣ ਅਫਸਰਾਂ ਨਾਲ ਉਸ ਟਾਈਮ 'ਤੇ ਆਪਾਂ ਬਹਿਸ ਨਹੀਂ ਕਰ ਸਕਦੇ।
ਜੀ।
ਉਹਨਾਂ ਨੇ ਜੋ ਕਹਿਤਾ ਆਪਾਂ ਨੂੰ ਮੰਨਣਾ ਪੈਂਦਾ।
ਜੀ ਜੀ।
ਹੁਣ ਅਸੀਂ ਵੀ ਬਾਹਰ ਆ ਗਏ ਹਾਂ, ਅਸੀਂ ਉਹਨਾਂ ਨੂੰ ਦੱਸਤਾ ਵੀ ਸੈਕਟਰੀ ਨਾਲ ਗੱਲ ਕਰਵਾਉਂਦੇ ਹਾਂ।
ਜੀ।
ਸੈਕਟਰੀ ਨਾਲ ਗੱਲ ਕਰਾਉਂਦੇ ਹਾਂ ਵੀ ਉਹ ਕਹਿੰਦਾ ਵੀ ਨਹੀਂ ਲੱਗਦਾ ਚੁੱਲ੍ਹਾ ਟੈਕਸ।
ਜੀ।
ਵੀ ਹੁਣ ਸੁਣਨੀ ਤਾਂ ਉਹਨਾਂ ਨੇ ਹੈ ਨਾ।
ਜੀ, ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਇਹ ਹੀ ਆ ਜੋ ਮੈਂ ਕਹਿਣਾ ਸੀ, ਇਹ ਕਹਿਤਾ।
ਠੀਕ ਹੈ ਜੀ, ਓਕੇ ਜੀ, ਬਹੁਤ ਬਹੁਤ ਧੰਨਵਾਦ ਜੀ।
ਓਕੇ ਜੀ।
ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ, thank you ਜੀ। ਜਿਸ ਤਰ੍ਹਾਂ ਕਿ ਸਾਰੇ ਜਾਣਦੇ ਹੈਗੇ ਆ ਕਿ ਜ਼ਿਲ੍ਹਾ ਪਰਿਸ਼ਦ ਅਤੇ block smiti ਦਾ ਜੋ election ਦਾ ਹੈਗਾ, ਬਹੁਤ ਵੱਡੇ ਲੈਵਲ 'ਤੇ ਦੰਗਲ ਵਾਂਗੂ ਇੱਕ ਮੁਕਾਬਲਾ ਜਿਹੜਾ ਹੈਗਾ, ਉਸ ਦੇ ਨਾਲ ਕੀ ਹੈ ਵੀ ਕਾਗਜ਼ ਪੱਤਰ ਜਿਹੜੇ ਆ ਨੋਮੀਨੇਟ ਕਰਨ ਵਾਸਤੇ ਇੱਥੇ ਸਾਰੇ ਪਹੁੰਚੇ। ਸੋ ਅਸੀਂ ਗੱਲਬਾਤ ਕਰਦੇ ਹੈਗੇ ਹਾਂ। ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਗੁਰਸ਼ਬਦਪ੍ਰੀਤ ਸਿੰਘ ਹੈ ਜੀ।
ਕਿਹੜੀ ਪਾਰਟੀ ਤੋਂ ਤੁਸੀਂ ਕੇਸ ਵਾਸਤੇ ਤੁਸੀਂ ਕਾਗਜ਼ ਨੋਮੀਨੇਟ ਕੀਤੇ ਹੈਗੇ ਆ, ਭਰੇ ਹੈਗੇ ਆ?
ਸਰ, ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਬਲਾਕ ਸੰਮਤੀ ਦੇ election 'ਤੇ ਖੜ੍ਹਾ ਵਾਂ ਸਰ।
ਅੱਛਾ ਜੀ।
ਹਾਂਜੀ।
ਤੇ ਕਿਸ ਤਰ੍ਹਾਂ ਤੁਸੀਂ ਇਸ ਚੀਜ਼ ਨੂੰ ਦੇਖਦੇ ਹੈਗੇ ਆ, ਤੁਹਾਡੇ ਨਾਲ ਹੋਰ ਵੀ ਪਾਰਟੀਆਂ ਦੇ ਜਿੱਦਾਂ ਕਿ ਨੁਮਾਇੰਦੇ ਖੜੇ ਹੋ ਰਹੇ ਆ, ਤੇ ਤੁਹਾਨੂੰ ਕਿੰਨਾ ਕੁ ਕੌਨਫੀਡੈਂਸ ਹੈਗਾ ਆ ਵੀ ਕਿ ਆਪਣੇ ਏਰੀਏ ਤੋਂ ਤੁਸੀਂ, ਤੁਹਾਡਾ ਏਰੀਆ ਕਿਹੜਾ ਲੱਗਦਾ ਹੈਗਾ ਹੈ?
ਹਾਂਜੀ। ਸਰ, ਮੇਰਾ ਸ਼ੰਕਰ ਏਰੀਆ ਵਾ, ਹਾਂਜੀ, ਨਾਲ ਪਿੰਡ ਲੱਗਦਾ ਚੱਕ ਮਕਲਾਣੀ।
ਹਾਂਜੀ
ਹਾਂਜੀ ਹਾਂਜੀ।
ਜੀ। ਸੋ ਕਿਸ ਤਰ੍ਹਾਂ ਤੁਸੀਂ ਦੇਖਦੇ ਹੈਗੇ ਆ ਵੀ ਕਿ ਆਪਣੇ ਨੂੰ ਤੁਸੀਂ ਕਿੰਨਾ ਕੁ ਸਾਬਿਤ ਕਰਦੇ ਹੈਗੇ ਆ?
ਸਰ, ਮੈਨੂੰ ਪੂਰਾ ਕੋਂਫੀਡੈਂਸ ਆ, ਮੈਂ ਇਹਦੇ ਵਿੱਚ ਜਿੱਤ ਹਾਸਲ ਕਰੂੰਗਾ। ਹਾਂਜੀ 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 ਸਰ।
BJP ਵੱਲੋਂ ਤੁਸੀਂ ਯਾਨੀ ਕਿ ਨੋਮੀਨੇਟ ਕੀਤਾ ਹੈਗਾ? ਠੀਕ ਆ।
ਹਾਂਜੀ
ਤੇ ਇਹ ਤੁਸੀਂ ਫਸਟ ਟਾਈਮ ਗੱਲਬਾਤ?
ਹਾਂਜੀ, ਫਸਟ ਟਾਈਮ। ਹਾਂਜੀ, ਫਸਟ ਟਾਈਮ ਆ। ਹਾਂਜੀ ਹਾਂਜੀ।
ਫਸਟ ਟਾਈਮ ਹੈ। ਇਸ ਤੋਂ ਪਹਿਲਾਂ ਕੋਈ ਕਿਸੇ ਤਰ੍ਹਾਂ ਦਾ ਹੋਰ ਕੋਈ ਕਿਸੇ ਪਾਸੇ ਕਹਿ ਸਕਦੇ ਵੀ ਸਮਾਜ ਸੇਵੀ ਦੇ ਤੌਰ 'ਤੇ ਹੈ ਨਾ, ਕਿ ਸਮਾਜ ਲਈ ਵਧੀਆ ਕੰਮ ਕਰ ਰਹੇ ਹੈਗੇ ਆ।
ਨਹੀਂ ਨਹੀਂ, ਹੁਣ ਪਹਿਲਾਂ ਨਹੀਂ, ਪਹਿਲਾਂ ਸੇਵਾ ਹੀ ਕਰਦੇ ਸੀਗੇ। ਹਾਂਜੀ ਹਾਂਜੀ। ਹਾਂ ਹਾਂਜੀ, ਸਮਾਜ ਸੇਵਕ ਸੀਗੇ। ਹਾਂਜੀ ਹਾਂ ਹਾਂਜੀ ਹਾਂਜੀ, ਕੰਮ।
ਚਲੋ ਇਸ ਵਾਰ ਇੱਕ ਕਹਿ ਸਕਦੇ ਹਾਂ ਵੀ ਠੱਪਾ ਲਾ ਕੇ ਪ੍ਰੋਪਰ ਪਾਰਟੀ ਵੱਲੋਂ ਜਿਹੜਾ ਹੈਗਾ ਆ ਤੁਸੀਂ ਆਪਣੀ ਸੇਵਾਵਾਂ ਅੱਗੇ ਜਨਤਾ ਨੂੰ ਦੇਣਾ ਚਾਹੁੰਦੇ ਹੈਗੇ ਆ, ਤੇ ਕਿਹੜੇ ਕੰਮ ਤੁਸੀਂ ਕਰਨ ਦਾ ਮਾਈਂਡ ਦੇ ਵਿੱਚ ਰੱਖਿਆ ਹੈਗਾ?
ਹਾਂਜੀ, BJP ਦਾ। ਹਾਂਜੀ, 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 ਹਾਂਜੀ।
ਟੀਚਾ ਵੀ ਇੱਕ ਹੁੰਦਾ ਵੀ ਅਸੀਂ ਆਹ ਕੰਮ ਜਿਹੜੇ ਕਰਨੇ ਹੈਗੇ ਆ।
ਨਹੀਂ, ਅਸੀਂ ਕੰਮ ਤਾਂ ਮੈਂ ਪਹਿਲਾਂ ਵੀ ਉੱਦਾਂ ਸਾਰਿਆਂ ਨਾਲ ਹੋ ਕੇ ਕਰਾਉਣਾ ਪਿੰਡ 'ਚ, ਮੈਂ ਉੱਦਾਂ ਵੀ ਇੱਥੇ ਕਚਹਿਰੀ 'ਚ ਹੀ ਕੰਮ ਕਰਦਾ ਵਾਂ।
ਜੀ।
ਹਾਂਜੀ, ਤੇ ਮੈਂ ਕੰਮ ਮੈਨੂੰ ਪਤਾ ਵਾ, ਜਿੱਦਾਂ ਜਿਹੜੇ ਸਾਡੇ ਕੋਲ ਆਊਗੇ ਅਸੀਂ ਉਹਨਾਂ ਦੇ ਸਾਰਿਆਂ ਦੇ ਵਧੀਆ ਕੰਮ ਕਰਾਂਗੇ।
ਹਾਂ,
ਹਾਂਜੀ।
ਕਈ ਵਾਰ ਕਹਿ ਦਿੰਦੇ ਆ ਜੀ ਵਾਅਦੇ ਕਰਦੇ ਹੈਗੇ, ਕੰਮ ਨਹੀਂ ਕਰਦੇ ਹੈਗੇ ਆ।
ਨਹੀਂ, ਵਾਅਦੇ ਨਹੀਂ, ਮੇਰਾ ਪਤਾ ਸਾਰਿਆਂ ਨੂੰ, ਮੈਂ ਤਾਂ ਲੋਕਾਂ ਦੇ ਨਾਲ ਵਿਚਰਦਾ ਨਾ।
ਕਹਿ ਸਕਦੇ ਆ ਵੀ ਕਿ ਆਫ ਟਾਈਮ ਦੇ ਵਿੱਚ ਵੀ ਤੁਸੀਂ ਕੰਮ ਕਰਵਾਉਂਦੇ ਰਹਿੰਦੇ ਹੈਗੇ ਆ।
ਹਾਂ, ਹਾਂਜੀ, ਮੈਂ ਹਾਂਜੀ, ਹਾਂਜੀ,
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ।
ਹਾਂਜੀ, ਹਾਂਜੀ, thank you, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, thank you ਜੀ।
ਹਾਂਜੀ, ਓਕੇ।
ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਜਿਸ ਤਰ੍ਹਾਂ ਕਿ ਚਾਰੋਂ ਪਾਸੇ ਬਹੁਤ ਹੀ ਵੱਡੇ ਲੈਵਲ 'ਤੇ ਜੋ ਕਿ ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ block smiti ਦੀਆਂ ਜੋ ਚੋਣਾਂ ਹੋਣ ਜਾ ਰਹੀਆਂ ਹੈਗੀਆਂ ਆ, ਇਸ ਮੌਕੇ ਸਾਡੇ ਨਾਲ SDM Nakodar ਸ਼੍ਰੀ ਲਾਲ ਵਿਸ਼ਵਾਸ ਬੈਂਸ ਜੀ ਜੁੜ ਚੁੱਕੇ ਨੇ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਕਿ ਸਾਰੇ ਕੈਂਡੀਡੇਟ ਪਹੁੰਚੇ ਤੁਹਾਡੇ ਕੋਲ, ਸਾਰੀਆਂ ਜੋ ਫਾਰਮੈਲਿਟੀਜ਼ ਹੁੰਦੀਆਂ ਸਾਰਾ ਕੁਛ ਉਹਦੇ ਰਿਕਾਰਡਿੰਗ, ਜਿੱਦਾਂ ਹਰ ਪਾਰਟੀ ਤੋਂ ਜੋ ਵੀ ਕੈਂਡੀਡੇਟ ਅਤੇ ਉਹ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਕਿ ਕਿੱਦਾਂ ਉਹਨਾਂ ਨੇ ਫੋਰਮ ਵਗੈਰਾ ਜਾਂ?
ਜੀ। ਜੀ। ਜੀ ਜੀ। ਜੀ, ਬਹੁਤ ਅਮਨੋ ਅਮਾਨ ਦੇ ਨਾਲ ਜੀ ਸਾਰਾ ਪ੍ਰੋਸੈਸ ਜਿਹੜਾ ਹੈਗਾ ਉਹ ਪੂਰਾ ਹੋਇਆ ਹੈਗਾ।
ਹਾਂਜੀ ਸਾਡੇ ਜੀ
ਸਾਡੇ ਕੋਲ 79 ਨੋਮੀਨੇਸ਼ਨਸ ਆਈਆਂ ਸੀ ਵੱਖ-ਵੱਖ ਪਾਰਟੀਆਂ ਤੋਂ, ਇੰਡੀਪੈਂਡੈਂਟ ਕੈਂਡੀਡੇਟਸ ਵੀ ਸੀਗੇ, ਔਰ ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈਗੀ ਹੈ ਕਿ ਉਹ 79 ਦੇ 79 ਜਿਹੜੇ ਹੈਗੇ ਸੰਤੁਸ਼ਟ ਹੋ ਕੇ ਗਏ ਨੇ।
ਜੀ ਜੀ
ਹਾਲਾਂਕਿ ਅਸੀਂ ਉਹਦੇ ਵਿੱਚੋਂ ਇੱਕ ਜਿਹੜਾ ਕੈਂਡੀਡੇਟ ਸੀਗਾ, ਉਹਦੇ ਨਾਮਾਂਕਨ ਪੱਤਰ ਦੇ ਵਿੱਚ ਸਾਨੂੰ ਕਮੀ ਪਾਈ ਗਈ ਹੈਗੀ ਆ ਸਾਡੇ ਵੱਲੋਂ, ਔਰ ਸਾਨੂੰ ਫਿਰ ਰੱਦ ਕਰਨਾ ਪਿਆ ਹੈਗਾ, ਲੇਕਿਨ ਉਹ ਸੈਟਿਸਫਾਈਡ ਸੀਗੇ, ਉਹਨਾਂ ਨੇ ਮੰਨਿਆ ਹੈਗਾ ਕਿ ਹਾਂ, ਉਹਨਾਂ ਦੇ ਐਂਡ ਤੋਂ ਗਲਤੀ ਸੀਗੀ ਜੀ।
ਜੀ ਜੀ ਜੀ
ਬਾਕੀ ਜਿਹੜੇ ਹੈਗੇ ਆ 78 ਨੋਮੀਨੇਸ਼ਨ ਪੇਪਰ ਸੀਗੇ, ਉਹ ਜਿਹੜੇ ਹੈਗੇ ਆ ਸਵੀਕਾਰ ਕਰ ਲਏ ਗਏ ਹਨ।
ਜੀ ਜੀ। ਜਿਸ ਤਰ੍ਹਾਂ ਗੱਲ ਕਰੀਏ ਕਿ ਸਾਰੇ ਕਈ ਪਾਸਿਆਂ ਤੋਂ ਖਬਰਾਂ ਵੀ ਆ ਰਹੀਆਂ ਵੀ ਕਿਤੇ ਧੱਕਾਸ਼ਾਹੀ ਹੋਈ ਆ ਜਾਂ ਕੋਈ ਗੱਲਬਾਤ ਹੋਈ ਆ, ਇਸ ਤਰ੍ਹਾਂ ਨਕੋਦਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਦੇਖਣ ਨੂੰ?
ਨਹੀਂ, ਮੈਨੂੰ ਨਹੀਂ, ਤੁਸੀਂ ਕਿਸੇ ਨੂੰ ਵੀ ਪੁੱਛ ਲਓ, 78 ਦੇ ਜੇ 79 ਕੈਂਡੀਡੇਟ ਸੀਗੇ, ਕਿਸੇ ਨੇ ਵੀ ਜੇ ਇੱਕ ਵੀ ਬੰਦਾ ਕਹਿ ਦੇਵੇ ਧੱਕਾ ਹੋ ਗਿਆ ਹੈਗਾ ਤੇ ਮੈਂ ਮਤਲਬ ਸਮਝੂੰਗਾ ਕਿ ਮਤਲਬ ਮੇਰੇ ਦਫ਼ਤਰ ਨੇ ਵਧੀਆ ਕੰਮ ਨਹੀਂ ਕੀਤਾ।
ਜੀ। ਨਹੀਂ, ਬਹੁਤ ਸ਼ਾਂਤੀਪੂਰਨ ਢੰਗ ਦੇ ਨਾਲ ਜਿਹੜਾ ਕਿ ਬਹੁਤ ਵਧੀਆ ਢੰਗ ਦੇ ਨਾਲ।
ਜੀ, ਬਹੁਤ ਸ਼ਾਂਤੀਪੂਰਵਕ, ਨਾ ਸਿਰਫ ਸ਼ਾਂਤੀਪੂਰਵਕ ਢੰਗ ਦੇ ਨਾਲ ਬਲਕਿ ਸਾਰਿਆਂ ਦੀ ਜਿਹੜੀ ਸੈਟਿਸਫੈਕਸ਼ਨ ਜਿਹੜੀ ਹੈਗੀ ਆ ਉਹ ਰਹੀ ਹੈਗੀ ਆ, ਔਰ ਇਹ ਬੜੀ ਖੁਸ਼ੀ ਦੀ ਗੱਲ ਹੈ।
ਜੀ। ਇਹ ਸਾਡੇ ਵਾਸਤੇ ਯਾਨੀ ਕਹਿ ਸਕਦੇ ਹੈਗੇ ਪ੍ਰਸ਼ਾਸਨ ਵੱਲੋਂ ਜਾਂ ਜੋ ਵੀ ਫਾਰਮੈਲਿਟੀਜ਼ ਹੁੰਦੀਆਂ ਹੈਗੀਆਂ ਅਤੇ ਉਹ ਵਧੀਆ ਢੰਗ ਦੇ ਨਾਲ ਹੋ ਚੁੱਕੀਆਂ ਹੈ।
ਜੀ ਜੀ। ਮੈਂ ਮੰਨਦਾ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ।
ਜੀ।
ਬਹੁਤ ਬਹੁਤ ਧੰਨਵਾਦ ਜੀ, thank you ਜੀ।
Thank you, thank you so much. ਸ਼ੁਕਰੀਆ, ਮਿਹਰਬਾਨੀ ਜੀ।